Waheguru Ji Ka Khalsa, Waheguru Ji Ki Fateh ਜੀ। ਅੱਜ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ, ਜਿਹਦੇ ਵਿੱਚ ਇਕੱਲੇ ਇਕੱਲੇ ਸ਼ਬਦਾਂ ਦੇ ਅਰਥ ਨੇ ਜੀ, ਜਿਹੜੀ ਕਿ ਮੇਰੀ ਵੈਬਸਾਈਟ nanakpanthi dot com ਤੇ ਤੇ ਮੇਰਾ ਕੋਰਸ ਵੀ ਉੱਥੇ ਤੁਸੀਂ ਖਰੀਦ ਸਕਦੇ ਹੋ। ਇਸ ਦੇ ਆਪਾਂ ਵੀਹਵੇਂ ਪੇਜ ਦੇ ਉੱਪਰ ਜਿਹੜਾ ਆਖਰਲੇ ਵਿੱਚ ਦੂਸਰੀ ਪੌੜੀ ਦੀ ਚੌਥੀ ਪੰਕਤੀ ਹੈ ਜਿਹੜੀ, ਇਕਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਭਵਾਈਅਹਿ, ਦੇ ਅਰਥ ਕਰਾਂਗੇ ਜੀ। ਫਿਰ ਉਸ ਤੋਂ ਪਹਿਲਾਂ ਜਿਹੜੀ ਅਸੀਂ ਸੁਰਤ ਜਿਹੜੀ ਆ ਉਸ ਪ੍ਰਭੂ ਪਰਮਾਤਮਾ ਕੋਲ ਲੈ ਕੇ ਜਾਈਏ, ਜਿਹੜੀ ਆਪਾਂ ਦਿਮਾਗ ਦੇ ਵਿੱਚ ਇਮੇਜ ਬਣਾਈ ਸੀ ਤੁਹਾਡੀ, ਤੁਹਾਨੂੰ ਪਤਾ ਕਿਵੇਂ ਦੀ ਹੈ, ਜਿਵੇਂ ਮੇਰੀ ਸੀ ਕਿ ਅਸਮਾਨ ਦੇ ਵਿੱਚ ਹਾਂ ਦੂਰ ਦੁਰਾਡੇ ਤਾਰੇ ਟਮਟਮਾ ਰਹੇ ਨੇ, ਮੈਂ ਬੈਠਾ ਆ, ਮੇਰੇ ਨਾਲ ਮੇਰਾ ਯਾਰ Nanak, ਮੇਰਾ Guru Nanak, ਮੇਰਾ ਭਰਾ Nanak ਬੈਠਾ ਆ, ਜਿਸ ਨੇ ਮੇਰੀ ਬਾਂਹ ਪਕੜੀ ਹੈ। ਸ਼ਬਦ Guru Nanak ਦਾ ਹੈ, ਬੋਲ ਮੇਰੇ ਨੇ, ਤਾਂ ਕਿ ਮੇਰੀ ਸਾਂਝ ਹੈ ਜਿਹੜੀ ਮੇਰੇ ਉਸ ਪ੍ਰਭੂ ਪਰਮਾਤਮਾ ਜਿਹੜਾ ਮੇਰੇ ਸਾਹਮਣੇ ਉੱਚਾ ਬੈਠਾ ਹੈ ਦੇ ਨਾਲ ਪੈ ਸਕੇ, ਉਸ ਦੇ ਨਾਲ ਮੈਂ ਗੱਲਾਂ ਬਾਤਾਂ ਕਰ ਸਕਾਂ, ਉਸ ਦੇ ਨਾਲ ਹੁਕਮ ਦੀ ਉਸ ਦੀ ਗੱਲ ਚੱਲ ਰਹੀ ਸੀ ਤੇ ਅਰਦਾਸ ਬੇਨਤੀ ਚੱਲ ਰਹੀ ਹੈ, ਮੇਰੇ ਮਾਲਕਾ, ਮੇਰੇ ਰੱਬ ਜੀ, ਇਕਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਭਵਾਈਐ। ਇੱਥੇ ਜਿਹੜਾ ਇੱਕ ਸ਼ਬਦ ਆਇਆ, ਇੱਥੇ ਇੱਕ ਨਾ ਵੀ ਆਇਆ ਤੇ ਇੱਕ ਵੀ ਆਇਆ, ਈੜੀ ਨੂੰ ਸਿਹਾਰੀ, ਕੱਕੇ ਨੂੰ ਸਿਹਾਰੀ ਤੇ ਈੜੀ ਨੂੰ ਸਿਹਾਰੀ, ਕੱਕਾ ਨੰਨੇ ਨੂੰ ਕੰਨਾ, ਇੱਕ ਨਾ। ਆਮ ਤੌਰ ਆਪਾਂ Punjabi ਵਿੱਚ ਜਦੋਂ ਸ਼ਬਦ ਇੱਕ ਵਰਤਦੇ ਹਾਂ, ਆਪਾਂ ਸੋਚਦੇ ਹਾਂ ਕਿ ਇੱਕ ਦਾ ਅਰਥ ਹੈ ਜੀ ਇੱਕ, ਭਾਵ ਨੰਬਰ ਵਨ। ਇਸੇ ਲਈ ਜਦੋਂ ਆਪਾਂ ਪਹਿਲਾਂ ਕਿਹਾ ਸੀ, ਜਦੋਂ ਮੂਲ ਮੰਤਰ ਦੀ ਸ਼ੁਰੂਆਤ ਹੋਈ ਸੀ ਇੱਕ ਓੰਕਾਰ, ਉੱਥੇ ਮਹਾਰਾਜ ਨੇ ਨੰਬਰ ਪਾਇਆ ਸੀ ਜੀ, ਜਿਹੜਾ ਆਪਾਂ ਕਹਿੰਦੇ ਨਾ Gurmukhi ਦਾ ਨੰਬਰ ਇੱਕ, ਉੱਥੇ ਨੰਬਰ ਵਨ ਪਾਇਆ ਸੀ। ਉੱਥੇ Punjabi 'ਚ ਈੜੀ ਨੂੰ ਸਿਹਾਰੀ ਕੱਕਾ ਨਹੀਂ ਪਾਇਆ, ਕਿਉਂਕਿ ਇੱਕ ਦੇ ਅਰਥ ਹੁੰਦਾ ਕਈ। ਇੱਕ ਦਾ ਅਰਥ ਜਿਹੜਾ ਜੇ ਲਿਖਿਆ ਹੋਵੇ Punjabi ਵਿੱਚ ਇੱਕ ਲਿਖਿਆ ਹੋਵੇ ਜਾਂ ਇੱਕ ਨਾ ਲਿਖਿਆ ਹੋਵੇ ਜਾਂ ਈੜੀ ਨੂੰ ਸਿਹਾਰੀ ਉੱਤੇ ਅੱਧ ਕੱਕਾ ਲਿਖਿਆ ਹੋਵੇ, ਇਹਦਾ ਮਤਲਬ ਹੁੰਦਾ ਕਿ ਕਈ ਮਨੁੱਖ, ਠੀਕ ਹੈ ਜੀ। ਇਸ ਲਈ ਮਹਾਰਾਜ ਨੇ ਜਿਹੜਾ ਇੱਕ ਓੰਕਾਰ ਲਿਖਿਆ, ਉੱਥੇ ਇੱਕ ਨੰਬਰ ਦੀ ਵਰਤੋਂ ਕੀਤੀ, Punjabi ਦਾ ਸ਼ਬਦ ਇੱਕ ਨਹੀਂ ਵਰਤਿਆ। ਇਹ ਸਮਝਣ ਵਾਲੀ ਗੱਲ ਹੈ ਜੀ। ਹੁਣ ਤੱਕ ਮੈਨੂੰ ਵੀ ਇਹ ਲੱਗਦਾ ਆ ਰਿਹਾ ਸੀ ਕਿ ਇੱਕ ਦਾ ਅਰਥ ਹੁੰਦਾ ਇੱਕ, ਪਰ ਜਦੋਂ ਬਾਣੀ ਸਮਝੀ, ਜਦੋਂ ਪੜ੍ਹੀ, ਫਿਰ ਪਤਾ ਲੱਗਿਆ ਵੀ ਇੱਕ ਦਾ ਅਰਥ ਕਈ ਆ, ਵੀ ਇੱਕ ਲੋਕ ਇੱਦਾਂ ਦੇ ਨੇ, ਇੱਕ ਲੋਕ ਇੱਦਾਂ ਦੇ ਨੇ, ਠੀਕ ਹੈ ਜੀ। ਇੱਥੇ ਮਹਾਰਾਜ ਕਹਿੰਦੇ ਨੇ ਇਕਨਾ ਹੁਕਮੀ ਬਖਸ਼ੀਸ਼। ਹੁਕਮੀ ਜਿਹੜਾ ਹੈ ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ ਹੈ ਜੀ, ਠੀਕ ਹੈ। ਬਖਸ਼ੀਸ਼ ਹੁੰਦਾ ਹੈ ਬਖਸ਼ਿਆ ਜਾਣਾ। ਹੁਣ ਕਿਹੜੀ ਚੀਜ਼ ਤੋਂ ਬਖਸ਼ਿਆ ਜਾਣਾ? ਅਰਥ ਬੜੇ ਡੂੰਘੇ ਕਰ ਸਕਦੇ ਹਾਂ ਜੀ। ਇੱਕ ਤਾਂ ਅਸੀਂ ਜਨਮ ਮਰਨ ਦੀ ਗੱਲ ਲੈ ਲਈਏ, ਦੁੱਖ ਸੁੱਖ ਦੀ ਗੱਲ ਲੈ ਲਈਏ, ਉੱਤਮ ਨੀਚ ਦੀ ਗੱਲ ਲੈ ਲਈਏ, ਕਿਸੇ ਚੀਜ਼ ਦੇ ਵੀ ਅਰਥ ਲੈ ਸਕਦੇ ਹਾਂ, ਠੀਕ ਆ। ਇੱਥੇ ਜ਼ਿਆਦਾਤਰ ਅਰਥ ਜਿਹੜੇ ਆ, ਜੇ ਆਪਾਂ ਜਨਮ ਮਰਨ ਦੇ ਗੇੜ ਦੀ ਗੱਲ ਕਰੀਏ, ਉਸ 'ਤੇ ਲਏ ਜਾਂਦੇ ਨੇ ਜੀ।
ਮਹਾਰਾਜ ਕਹਿੰਦੇ ਨੇ ਇਕਨਾ ਹੁਕਮੀ ਬਖਸ਼ੀਸ਼, ਬਖਸ਼ੇ ਜਾਂਦੇ ਨੇ। ਇੱਕ ਭਾਵ ਕਈ ਲੋਕ ਹੁਕਮੀ ਹੁਕਮ ਦੇ ਵਿੱਚ ਸਦਾ ਹਮੇਸ਼ਾ ਹੀ ਭਵਾਈਏ, ਭਾਵ ਗੇੜ ਦੇ ਚੱਕਰ ਵਿੱਚ ਪਏ ਰਹਿੰਦੇ ਨੇ, ਜੰਮੀ ਜਾਂਦੇ ਨੇ, ਮਰੀ ਜਾਂਦੇ ਨੇ, ਜੰਮੀ ਜਾਂਦੇ ਨੇ, ਮਰੀ ਜਾਂਦੇ ਨੇ, ਜੰਮੀ ਜਾਂਦੇ ਨੇ, ਮਰੀ ਜਾਂਦੇ ਨੇ। ਠੀਕ ਹੈ ਜੀ। ਮੈਂ ਮੇਰੀ ਮੇਰੀ ਮਿਸਿਸ ਨੇ ਮੈਨੂੰ, ਮੇਰੀ ਘਰਵਾਲੀ ਨੇ ਮੈਨੂੰ ਕੁਝ ਦਿਨ ਪਹਿਲਾਂ ਹੀ ਇੱਕ ਕਹਾਣੀ ਦੱਸੀ ਸੀ ਉਹਨਾਂ ਦੇ ਨਾਨਾ ਜੀ ਦੀ, ਕਿ ਕਈ ਵਾਰ ਉਹ ਬਾਣੀ ਪੜ੍ਹਨ ਵਾਲੇ ਸਨ ਅਤੇ ਕਿਸੇ ਦੇ ਇੱਕ ਮੁਸਲਮਾਨ ਭਰਾ ਦੇ ਨਾਲ ਬੜਾ ਪਿਆਰ ਸੀ ਛੋਟੇ ਹੁੰਦਿਆਂ ਤੋਂ ਹੀ। ਅਤੇ ਉਹ ਦੱਸਦੇ ਸੀ ਕਿ ਮੁਸਲਮਾਨ ਵੀਰ ਸੀ ਕਹਿੰਦੇ ਜਿਹੜਾ ਪਹੁੰਚਿਆ ਹੋਇਆ, ਇੱਕ ਬੜਾ ਵਧੀਆ ਪਰਮਾਤਮਾ ਦਾ ਭਗਤ ਸੀ, ਬਾਣੀ ਪੜ੍ਹਦਾ ਸੀਗਾ, ਪਰਮਾਤਮਾ ਦੇ ਨਾਲ ਨਮਾਜ਼ਾਂ ਪੜ੍ਹਦਾ ਸੀ ਜੀ। ਘਰੇ ਵੀ ਕਦੇ ਆ ਜਾਣਾ, ਉਹਨੇ ਟਾਈਮ ਦੇਖਣਾ ਕਿ ਨਮਾਜ਼ ਦਾ ਟਾਈਮ ਹੋ ਗਿਆ, ਉਹਨੇ ਨਮਾਜ਼ ਪੜ੍ਹ ਲੈਣੀ ਜੀ, ਬੋਰੀ ਥੱਲੇ ਵਿਛਾ ਕੇ ਨਮਾਜ਼ ਪੜ੍ਹ ਲੈਣੀ। ਉਹ ਕਹਿੰਦਾ ਸੀ ਕਿ ਮੇਰੀ ਵਾਈਫ ਦੇ ਨਾਨਾ ਜੀ ਦੇ ਨਾਲ ਉਸ ਦਾ ਬੜਾ ਪਿਆਰ ਸੀ, ਭਰਾਵਾਂ ਵਾਂਗ ਸੀਗੇ, ਅਤੇ ਕਹਿੰਦਾ ਹੁੰਦਾ ਸੀਗਾ ਕਿ ਮੇਰਾ ਵੱਡਾ ਭਰਾ ਹੈ। ਅਤੇ ਕਹਿੰਦੇ ਜਦੋਂ ਨਾਨਾ ਜੀ ਪੂਰੇ ਹੋ ਗਏ, ਕਈ ਸਾਲ ਪਹਿਲਾਂ ਦੀ ਗੱਲ ਹੈ, ਅਤੇ ਉਹਨੇ ਕਹਿਣਾ ਕਿ ਮੇਰਾ ਭਰਾ ਜਿਹੜਾ ਕਿ ਫਲਾਨੇ ਪਿੰਡ ਜਾ ਕੇ ਉਹਨੇ ਦੁਬਾਰੇ ਜਨਮ ਲਿਆ ਕਿ ਮੈਂ ਜਾ ਕੇ ਮਿਲਣਾ। ਕਹਿੰਦੇ ਮੇਰੇ ਮੰਮੀ ਜੀ ਅਤੇ ਅਸੀਂ ਕਿਹਾ ਵੀ ਨਹੀਂ, ਅਸੀਂ ਨਹੀਂ ਜਾਣਾ। ਅਤੇ ਇਹ ਗੱਲ ਹੈ ਕਿ ਕਈ ਲੋਕ ਜਿਹੜੇ ਨੇ ਉਸ ਪਰਮਾਤਮਾ ਦੇ ਹੁਕਮ ਵਿੱਚ, ਪਰਮਾਤਮਾ ਜਾਣਦਾ ਜੀ ਇਹ ਸੱਚ ਹੈ ਝੂਠ ਹੈ, ਇਸ ਦਾ ਮੈਨੂੰ ਨਹੀਂ ਪਤਾ। ਦੁਨੀਆ ਵਿੱਚ ਬਹੁਤ ਐਸੀ ਚੀਜ਼ ਜਿਹੜੀ ਹੁੰਦੀ ਹੈ, ਠੀਕ ਹੈ, ਮੈਂ ਇਹ ਗੱਲ ਨਹੀਂ ਠੁਕਰਾਉਂਦਾ ਕਿ ਇੱਦਾਂ ਨਹੀਂ ਹੁੰਦਾ ਹੋਊਗਾ। ਕਈ ਲੋਕ ਅਸੀਂ ਫਿਰ ਇਸ ਚੱਕਰਾਂ ਵਿੱਚ ਲੜਨ ਪੈ ਜਾਂਦੇ ਹਾਂ ਜੀ, ਇੱਦਾਂ ਹੁੰਦਾ ਨਹੀਂ ਗਾ, ਇੱਦਾਂ ਹੋ ਜਾਂਦਾ ਹੈ, ਜਨਮ ਹੁੰਦਾ ਨਹੀਂ, ਦੁਬਾਰੇ ਜਨਮ ਹੋ ਜਾਂਦਾ। ਅਜਿਹੀਆਂ ਬਥੇਰੀਆਂ ਕਹਾਣੀਆਂ ਸੁਣਨ ਨੂੰ ਆਈਆਂ ਜੀ, ਜਿੱਥੇ ਤੁਸੀਂ ਸ਼ਾਇਦ ਕਈ ਸਾਲ ਪਹਿਲਾਂ ਇੱਕ ਅਖਬਾਰ ਵਿੱਚ ਖਬਰ ਪੜ੍ਹੀ ਸੀ ਮੈਂ, ਉਹ ਕਹਿੰਦੇ ਜੀ ਬੱਚਾ ਇੱਕ ਜਨਮਿਆ ਜਦੋਂ ਚਾਰ ਪੰਜ ਸਾਲ ਦਾ ਸੀਗਾ ਤਾਂ ਆਪਣੇ ਮਾਂ ਪਿਓ ਨੂੰ ਲੜਨ ਲੱਗ ਗਿਆ ਵੀ ਮੈਂ ਆਪਣੇ ਘਰੇ ਜਾਣਾ। ਉਹ ਕਹਿੰਦੇ ਵੀ ਪੁੱਤ ਅਸੀਂ ਹੀ ਤੇਰੇ ਮਾਂ ਪਿਓ, ਸ਼ਾਇਦ ਤੁਸੀਂ ਕਹਾਣੀ ਸੁਣੀ ਹੋਵੇ ਜੀ। ਉਹ ਕਹਿੰਦਾ ਨਹੀਂ ਨਹੀਂ ਮੈਂ ਆਪਣੇ ਘਰੇ ਜਾਣਾ, ਮੇਰਾ ਇਹ ਪਿੰਡ ਨਹੀਂ, ਮੇਰਾ ਫਲਾਨਾ ਪਿੰਡ ਹੈ ਜੀ। ਉਹ ਘਰਦੇ ਹਟੇ ਨਾ, ਕਹਿੰਦਾ ਮੈਂ ਤੁਹਾਨੂੰ ਪਿੰਡ ਲੈ ਜਾਂਦਾ, ਮੈਂ ਤੁਹਾਨੂੰ ਗਲੀ ਲੈ ਜਾਂਦਾ, ਮੈਂ ਤੁਹਾਨੂੰ ਆਪਣੇ ਮਾਪਿਆਂ ਨਾਲ ਮਿਲਾਉਣਾ। ਜਦੋਂ ਕਿਸੇ ਸਿਆਣੇ ਨੇ ਕਿਹਾ ਵੀ ਚਲੋ ਠੀਕ ਹੈ ਜੀ ਲੈ ਜਾਓ, ਇਹਦਾ ਸ਼ੱਕ ਦੂਰ ਕਰ ਦਿਓ। ਅਤੇ ਉੱਥੇ ਗਿਆ ਅਤੇ ਜਦੋਂ ਆਪਣੇ ਪਹਿਲਾਂ ਵਾਲੇ ਮਾਂ ਪਿਓ ਨੂੰ ਮਿਲਿਆ, ਉਹਨਾਂ ਨੂੰ ਦੱਸਿਆ ਕਿ ਮੈਂ ਫਲਾਨਾ ਤੁਹਾਡਾ ਪੁੱਤ ਹਾਂ, ਮੇਰਾ ਨਾਮ ਆ ਇੱਦਾਂ ਉੱਦਾਂ। ਉਹ ਕਹਿੰਦੇ ਜੀ ਸਾਡਾ ਪੁੱਤ ਤਾਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਗੁੰਮ ਹੋ ਗਿਆ ਸੀ, ਲੱਭਿਆ ਨਹੀਂ ਸਾਨੂੰ, ਗਾਇਬ ਹੋ ਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ ਕਿੱਥੇ ਆ। ਉਹ ਕਹਿੰਦਾ ਮੈਂ ਤੁਹਾਨੂੰ ਦੱਸਦਾ, ਕਹਿੰਦਾ ਮੈਨੂੰ ਫਲਾਨੇ ਫਲਾਨੇ ਬੰਦੇ ਨੇ ਮਾਰ ਕੇ ਟੈਂਕੀ ਦੇ ਵਿੱਚ ਸੁੱਟ ਦਿੱਤਾ। ਅਤੇ ਕਹਿੰਦੇ ਨੇ ਜੀ ਪੰਜ ਸੱਤ ਸਾਲ ਬਾਅਦ ਉਸ ਬੰਦੇ ਦੀ ਗਲੀ ਹੋਈ ਲਾਸ਼, ਹੱਡੀਆਂ ਜਿਹੜੀਆਂ ਉਹ ਟੈਂਕੀ ਦੇ ਵਿੱਚੋਂ ਮਿਲੀਆਂ। ਦੇਖ ਲਓ ਜੀ, ਹੁਣ ਪਰਮਾਤਮਾ ਕੀ ਕਰਨ ਕਰਾਉਣ ਜੋਗਾ। ਜੇ ਆਪਾਂ ਫਿਰ ਦੱਸ ਦਈਏ, ਆਪਾਂ ਇਹਨਾਂ ਚੀਜ਼ਾਂ ਵਿੱਚ ਨਾ ਲੜੀਏ ਨਾ ਪਈਏ, ਉਦੋਂ ਵਧੀਆ ਇਹ ਹੈ ਵੀ ਅਰਥ ਸਮਝ ਕੇ ਜੇ ਆਪਾਂ ਕਹੀਏ ਮੇਰੇ ਮਾਲਕਾ ਤੂੰ ਮੈਨੂੰ ਬਖਸ਼ ਦੇ, ਤਾਂ ਕਿ ਮੈਂ ਮੁੜ ਕੇ ਇਸ ਜਨਮ ਮਰਨ ਦੇ ਚੱਕਰਾਂ 'ਚ, ਮੈਂ ਇਸ ਦੁੱਖ ਤਕਲੀਫ ਦੇ ਚੱਕਰਾਂ 'ਚ ਨਾ ਪਵਾਂ ਜੀ। ਦੂਸਰੀ ਗੱਲ ਹੈ, ਇੱਕ ਤਾਂ ਹੈ ਜੀ ਸਾਡਾ ਜਿਹੜਾ ਆਤਮਿਕ ਜੀਵਨ, ਜਦੋਂ ਸਾਨੂੰ ਜਨਮ ਮਿਲਦਾ ਮਾਂ ਦੇ ਗਰਭ 'ਚ ਅਤੇ ਮਰਨ ਜਦੋਂ ਅਸੀਂ ਫੂਕੇ ਜਾਂਦੇ ਹਾਂ, ਉਸ ਤੋਂ ਪਹਿਲਾਂ ਪਰਮਾਤਮਾ ਨਾਲ ਚਲੇ ਜਾਂਦੇ ਹਾਂ, ਇੱਕ ਉਹ ਜਨਮ ਮਰਨ ਹੋ ਗਿਆ ਜੀ।
ਦੂਸਰਾ, ਕਈ ਮੇਰੇ ਵਰਗੇ ਇਨਸਾਨ ਨਿੱਤ ਜਨਮ ਜਨਮਦੇ ਆ, ਮਰਦੇ ਆ ਜੀ ਵਿਕਾਰਾਂ ਦੇ ਵਿੱਚ, ਕੋਈ ਕਾਮ ਦੇ ਵਿੱਚ, ਕੋਈ ਕ੍ਰੋਧ ਦੇ ਵਿੱਚ, ਕੋਈ ਲੋਭ ਦੇ ਵਿੱਚ, ਕੋਈ ਮੋਹ ਦੇ ਵਿੱਚ, ਕੋਈ ਹੰਕਾਰ ਦੇ ਵਿੱਚ। ਇਹ ਸਮਝਣ ਦੀ ਗੱਲ ਹੈ ਜੀ। ਅਸੀਂ ਨਿੱਤ ਪੈਂਦੇ ਹਾਂ, ਨਿੱਤ ਜੰਮਦੇ ਹਾਂ, ਇਸ ਵਿੱਚ ਨਿੱਤ ਮਰਦੇ ਹਾਂ। ਇਸ ਲਈ ਸਮਝਣੀ ਤੁਹਾਡੀ ਆਪਣੀ ਹੈ। ਮੈਂ ਤੁਹਾਡੇ ਸਾਹਮਣੇ ਮੈਂ ਪਹਿਲਾਂ ਦੱਸਿਆ ਸੀ ਡੂੰਘੇ ਅਰਥ ਕਰ ਦੇਣੇ ਆ ਜੀ। ਤੁਸੀਂ ਜਿਵੇਂ ਸਮਝਣਾ ਚਾਹੁੰਦੇ ਹੋ ਉਸ ਚੀਜ਼ ਨੂੰ ਸਮਝ ਸਕਦੇ ਹੋ। ਤੁਸੀਂ ਪਰਮਾਤਮਾ ਦੇ ਨਾਲ ਜਿਵੇਂ ਸਾਂਝ ਪਾਉਣੀ ਆ ਪਾ ਸਕਦੇ ਹੋ। ਜਦੋਂ ਮੈਂ ਪਰਮਾਤਮਾ ਨਾਲ ਗੱਲ ਕਰਦਾ ਜਾਂ ਮੈਂ ਉਸ ਦੇ ਨਾਲ ਬੈਠ ਕੇ ਬਾਣੀ ਪੜ੍ਹਦਾ, ਮੈਂ ਕਹਿੰਦਾ ਹੁੰਦਾ ਮੇਰਾ ਮਾਲਕਾ ਰਹਿਮਤ ਕਰੀ, ਮੈਂ ਕਦੇ ਮੁੜ ਕੇ ਇਸ ਕਿਸੇ ਵੀ ਜਨਮਾਂ ਵਿੱਚ ਨਾ ਆਵਾਂ, ਮੈਂ ਬਸ ਤੇਰੇ ਵਿੱਚ ਪਾ ਕੇ ਤੂੰ ਹੋ ਜਾਵੇਂ। ਜਿਵੇਂ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ। ਮੇਰੇ ਮਾਲਕਾ ਤੂੰ ਤੂੰ ਕਰਦਾ ਮੈਂ ਤੂੰ ਹੋ ਗਿਆ, ਮੇਰੇ 'ਚ ਮੈਂ ਰਹੀ ਨਹੀਂ। ਜਿਹਨੂੰ ਵੀ ਮੈਂ ਹੁਣ ਦੇਖਦਾ, ਚਾਹੇ ਪਰਾਈ ਔਰਤ ਹੋਵੇ, ਪਰਾਇਆ ਮਰਦ ਹੋਵੇ, ਜਿਹਨੂੰ ਵੀ ਮੈਂ ਦੇਖਦਾ, ਬੱਚਾ ਹੋਵੇ, ਸਾਰਿਆਂ 'ਚ ਮੈਨੂੰ ਤੂੰ ਦਿਸਦਾ। ਮੈਨੂੰ ਕੋਈ ਔਰਤ ਮਰਦ ਨਹੀਂ ਦਿਖਦਾ, ਮੈਨੂੰ ਕੋਈ ਬੱਚਾ ਬੁੱਢਾ ਨਹੀਂ ਦਿਖਦਾ, ਮੈਨੂੰ ਸਾਰਿਆਂ 'ਚ ਤੂੰ ਦਿਖਦਾ। ਇਹ ਅਵਸਥਾ ਹੈ ਜੀ, ਜਦੋਂ ਇਹ ਬਣ ਜਾਂਦੀ ਹੈ ਉਸ ਤੋਂ ਬਾਅਦ ਮੇਰੇ ਮਾਲਕਾ ਮੈਂ ਕਦੇ ਮੁੜ ਕੇ ਇਸ ਜਨਮ ਵਿੱਚ ਨਾ ਆਵਾਂ, ਮੈਂ ਮੁੜ ਕੇ ਮਨੁੱਖੀ ਜਨਮ ਨਹੀਂ, ਮੈਂ ਕਿਸੇ ਜਨਮ ਵਿੱਚ ਨਾ ਆਵਾਂ, ਮੈਂ ਬਸ ਤੇਰੇ 'ਚ ਰਲ ਜਾਵਾਂ, ਠੀਕ ਹੈ। ਫਿਰ ਹੁਕਮੀ ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਪਵਾਈਏ। ਇਹ ਫਿਰ ਦੱਸ ਦੇਵਾਂ ਜੀ, ਦੁੱਖ ਸੁੱਖ ਦੀ ਗੱਲ ਕਰ ਲਈਏ ਤੁਸੀਂ, ਕਿਸੇ ਚੀਜ਼ ਵੀ ਬੰਦਾ ਦੁੱਖ ਤੇ ਸੁੱਖ ਦੇ ਚੱਕਰਾਂ 'ਚ ਪਿਆ ਰਹਿੰਦਾ, ਬੰਦਾ ਜਨਮ ਮਰਨ ਦੇ ਚੱਕਰਾਂ 'ਚ ਪਿਆ ਰਹਿੰਦਾ, ਬੰਦਾ ਕਾਮ ਕ੍ਰੋਧ ਦੇ ਚੱਕਰਾਂ 'ਚ ਪਿਆ ਰਹਿੰਦਾ ਜੀ, ਠੀਕ ਹੈ। ਕਿਉਂਕਿ ਕਈ ਵਾਰ ਕੋਈ ਵੀ ਇਨਸਾਨ ਆ, ਮੈਂ ਆਪਦੀ ਗੱਲ ਕਰ ਲਾਂ ਤੁਹਾਡੀ, ਕਈ ਵਾਰ ਗੁੱਸਾ ਆਉਂਦਾ ਬੰਦੇ ਨੂੰ, ਕਈ ਵਾਰ ਮਹੀਨੇ ਨਿਕਲ ਜਾਂਦੇ ਗੁੱਸਾ ਹੀ ਨਹੀਂ ਆਉਂਦਾ, ਹੈ ਨਾ। ਕਈ ਵਾਰ ਕਾਮ ਆਉਂਦਾ ਬੰਦੇ ਨੂੰ, ਕਈ ਵਾਰ ਮਹੀਨਾ ਨਿਕਲ ਜਾਂਦਾ ਕਾਮ ਹੀ ਨਹੀਂ ਆਉਂਦਾ। ਕਈ ਵਾਰ ਕ੍ਰੋਧ ਆ, ਲੋਭ ਆ ਜਾਂਦਾ, ਹੰਕਾਰ ਆ ਜਾਂਦਾ ਅੰਦਰ, ਕਈ ਵਾਰ ਮਹੀਨੇ ਨਿਕਲ ਜਾਂਦੇ ਨਹੀਂ ਹੁੰਦਾ। ਲੋਭ ਆ ਜਾਂਦਾ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਨਹੀਂ ਆਉਂਦੀ। ਕਈ ਵਾਰ ਕਈ ਵਾਰ ਜੈਲਸੀ ਆ ਜਾਂਦੀ ਹੈ ਜਦੋਂ ਕਿਸੇ ਹੋਰ Singh ਤੁਸੀਂ ਹਾਸਾ ਨਿਕਲ ਗਿਆ, ਤੁਸੀਂ ਕਹਿਣਾ ਵੀ ਹੱਸਦਾ ਗਾ, ਬਾਣੀ ਪੜ੍ਹਨ ਲੱਗਿਆ ਹੱਸਦਾ। ਕਈ ਵਾਰ ਸਿੰਘਾਂ ਨੂੰ ਦੇਖ ਕੇ ਜੈਲਸੀ ਆ ਜਾਂਦੀ ਕਿ ਯਾਰ ਇਹ ਬੰਦਾ ਬੜਾ ਪਰਮਾਤਮਾ ਨਾਲ ਲੱਗਿਆ ਜੁੜਿਆ ਲੱਗਦਾ, ਪਰਮਾਤਮਾ ਦੀ ਤੇ ਰਹਿਮਤ ਲੱਗਦੀ ਹੈ। ਕਈ ਵਾਰ ਇਸ ਬੰਦੇ ਦੀ ਆਵਾਜ਼ ਇੰਨੀ ਮਿੱਠੀ ਹੈ ਕਿ ਦਿਲ ਨੂੰ ਟੁੰਬ ਜਾਂਦੀ ਹੈ, ਪਰਮਾਤਮਾ ਕਿੰਨਾ ਖੁਸ਼ ਹੁੰਦਾ ਹੋਊ, ਜਾਂ ਇਹ ਬੰਦੇ ਕੋਲੇ ਪਰਮਾਤਮਾ ਬਾਰੇ ਨੌਲੇਜ ਕਿੰਨੀ ਹੈ, ਪਰਮਾਤਮਾ ਦੀ ਰਹਿਮਤ ਕਿੰਨੀ ਹੈ ਇਹਦੇ ਵਿੱਚ, ਜਾਂ ਇਹ ਬੰਦਾ ਕਿੰਨਾ ਸੁਘੜ ਸਿਆਣਾ ਇਹਦੇ ਵਿੱਚ, ਕਿੰਨੀ ਇਹ 'ਚ ਸਮਝ ਬੜੀ ਹੈ, ਬੜਾ ਪ੍ਰੀਤਮ ਨੂੰ ਭਾਣ ਵਾਲਾ ਗਾ, ਠੀਕ ਹੈ। ਜਦੋਂ ਅਸੀਂ ਇਹ ਮੈਂ ਇੱਕ ਵਾਰ ਸੰਤ Singh ਮਸਕੀਨ ਜੀ ਦੀ ਵੀ ਕਥਾ ਸੁਣੀ ਸੀ ਕਿ ਕਈ ਕਈ ਵਾਰ ਜਿਹੜੀ ਆ ਕਿ ਰੂਹਾਨੀਅਤ ਉੱਪਰ ਵੀ ਬੰਦੇ ਉੱਪਰ ਜੈਲਸੀ ਆ ਜਾਂਦੀ ਹੈ। ਇੱਕ ਦੁਨੀਆ ਦੀ ਜੈਲਸੀ ਹੋਰ ਹੈ ਜੀ ਕਿ ਇਹ ਫਲਾਨੇ ਕੋਲ ਪੈਸਾ ਗਾ, ਜਾਂ ਫਲਾਨੇ ਕੋਲ ਸੋਹਣੀ ਵਹੁਟੀ ਆ, ਜਾਂ ਇਹਦੇ ਕੋਲ ਚਾਰ ਪੰਜ ਧੀ ਪੁੱਤਰ ਆ, ਜਿਹਦੇ ਕੋਲ ਵਧੀਆ ਘਰ ਬਾਰ ਆ, ਇਹਦੇ ਕੋਲ ਗੱਡੀ ਹੈ, ਇਹਦੇ ਕੋਲ ਸੌ ਕਿੱਲਾ ਜ਼ਮੀਨ ਦਾ, ਇਹਦੇ ਕੋਲ ਦਸ ਵੀਹ ਟਰੱਕ ਚੱਲਦੇ ਨੇ, ਇਹਨੇ ਜਹਾਜ਼ ਲੈ ਲਿਆ, ਜਾਂ ਇਹਦੀ ਵੱਡੇ ਰਾਜ ਦਰਬਾਰੇ ਚੱਲਦੀ ਆ, ਪ੍ਰੈਜ਼ੀਡੈਂਟਾਂ ਨਾਲ ਮੰਤਰੀਆਂ ਨਾਲ ਉੱਠਣਾ ਬੈਠਣਾ, ਇੱਕ ਤਾਂ ਉਹ ਜੈਲਸੀ ਹੋ ਜਾਂਦੀ ਹੈ। ਉਹ ਛੱਡ ਕੇ ਇੱਕ ਰੂਹਾਨੀਅਤ ਜੈਲਸੀ ਵੀ ਹੁੰਦੀ ਹੈ ਜੀ। ਜਦੋਂ ਅਸੀਂ ਕਥਾ ਕਹਾਣੀਆਂ ਸੁਣਦੇ ਹਾਂ ਕਿ ਯਾਰ ਫਲਾਨੇ ਬੰਦੇ 'ਤੇ ਪਰਮਾਤਮਾ ਬੜਾ ਦਿਆਲ ਹੈ, ਠੀਕ ਹੈ, ਪਰਮਾਤਮਾ ਨੂੰ ਬੜੀ ਰਹਿਮਤ ਹੈ, ਜਾਂ ਕਈ ਵਾਰ ਆਚਰਣ ਦੇਖ ਕੇ ਸਾਨੂੰ ਪਤਾ ਲੱਗ ਜਾਂਦਾ ਜੀ, ਉਦੋਂ ਵੀ ਮਨ ਵਿੱਚ ਜੈਲਸੀ ਹੁੰਦੀ ਹੈ। ਜਾਂ ਕਈ ਵਾਰ ਹੋਰ ਮਨੁੱਖ ਕਹਿੰਦੇ ਆ ਵੀ ਯਾਰ ਬਾਣੀ ਪੜ੍ਹਨ ਲੱਗਿਆ ਮੈਨੂੰ ਇੱਦਾਂ ਦਾ ਮਹਿਸੂਸ ਹੁੰਦਾ, ਠੀਕ ਹੈ। ਇਹ ਜੈਲਸੀ ਵੀ ਆ ਜਾਂਦੀ ਹੈ ਜੀ। ਅਤੇ ਇਸ ਲਈ ਬੰਦਾ ਫਿਰ ਦੱਸ ਦੇਵਾਂ ਇਹਨਾਂ ਚੱਕਰਾਂ ਦੇ ਵਿੱਚ ਪਿਆ ਰਹਿੰਦਾ ਜੀ, ਠੀਕ ਹੈ। ਹੁਣ ਤੁਸੀਂ ਸੋਚਣਾ ਕਿ ਜੇ ਅਸੀਂ ਸਮਝ ਵਿੱਚ ਲੈ ਕੇ ਜਾਈਏ, ਜੇ ਸ਼ਬਦਾਂ ਨੂੰ ਸਮਝੀਏ, ਤਾਂ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਇਸ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹੋ ਜਿਹੇ ਕਰੋੜਾਂ ਚੱਕਰਾਂ ਦੇ ਵਿੱਚ ਰੋਜ਼ ਪੈਂਦੇ ਹਾਂ, ਪਈ ਜਾਂਦੇ ਰਹਿੰਦੇ ਹਾਂ। ਅਤੇ ਕਈ ਬਖਸ਼ੇ ਵੀ ਜਾਂਦੇ ਆ ਜਿਹੜੇ ਇਹਨਾਂ ਵਿੱਚ ਨਹੀਂ ਜਾਂਦੇ, ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿੰਦੇ। ਦੂਜੇ ਪਾਸੇ ਜੇ ਪਰਮਾਤਮਾ ਨਾਲ ਰੂਹਾਨੀਅਤ ਦੀ ਗੱਲ ਕਰੀਏ, ਰੂਹ ਦੀ ਗੱਲ ਕਰੀਏ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੀਏ, ਉਸ ਵਿੱਚ ਇਹ ਹੈ ਵੀ ਮੇਰੇ ਮਾਲਕਾ ਤੂੰ ਰਹਿਮਤ ਕਰ ਦੇ, ਤਾਂ ਕੁਝ ਲੋਕ ਆ ਜਿਹੜੇ ਉਹ ਬਖਸ਼ੇ ਜਾਂਦੇ ਨੇ, ਕਦੇ ਮੁੜ ਕੇ ਜਨਮ ਮਰਨ ਦੇ ਚੱਕਰਾਂ 'ਚ ਨਹੀਂ ਪੈਂਦੇ, ਮੁੜ ਕੇ ਭੂਤ ਪ੍ਰੇਤਾਂ ਨਹੀਂ ਬਣਦੀਆਂ ਜਾਂ ਮੁੜ ਕੇ ਜਨਮ ਨਹੀਂ ਲੈਂਦੇ। ਤੂੰ ਰਹਿਮਤ ਨਾ ਕਰੇ ਜਾਂ ਤੇਰੇ ਨਾਲ ਨਾ ਜੁੜੀਏ ਤਾਂ ਉਹ ਮ ਮਰ ਮਰ ਜਨਮ ਦੇ ਮਰਦੇ ਰਹਿੰਦੇ ਨੇ, ਬਾਰ ਬਾਰ ਜਨਮ ਦੇ ਮਰਦੇ ਨੇ, ਕਦੇ ਕਿਹੜੀ ਜੂਨ ਵਿੱਚ ਪੈ ਗਿਆ ਬੰਦਾ, ਕਦੇ ਕਿਹੜੀ ਜੂਨ ਵਿੱਚ ਪੈ ਗਿਆ, ਠੀਕ ਹੈ। ਇਹ ਸੀ ਜੀ ਦੂਸਰੀ ਪੌੜੀ ਦੀ ਚੌਥੀ ਪੰਕਤੀ, ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਪਵਾਈਐ, ਠੀਕ ਹੈ ਜੀ। ਇਸ ਨੂੰ ਫਿਰ ਆਪਾਂ ਇੱਕ ਵਾਰ ਕਰ ਲੈਂਦੇ ਹਾਂ ਜੀ। ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਪਵਾਈਐ। ਸਦਾ ਹੁੰਦਾ ਜੀ ਹਮੇਸ਼ਾ ਲਈ, ਉਸ ਗੇੜ ਵਿੱਚ ਪਿਆ ਰਹਿੰਦਾ ਬੰਦਾ। ਆਓ ਅਰਦਾਸ ਬੇਨਤੀ ਕਰੀਏ ਉਸ ਪ੍ਰਮਾਤਮਾ ਅੱਗੇ ਕਿ ਮੇਰੇ ਰੱਬ ਜੀ, ਜਦੋਂ ਇਹ ਗੱਲ ਕਹਿਣੀ ਹੈ ਨਾਲ ਦੀ ਨਾਲ ਬਾਣੀ ਗੱਲਾਂ ਬਾਤਾਂ ਦੇ ਨਾਲ ਨਾਲ ਇੱਕ ਅਰਦਾਸ ਵੀ ਹੈ ਜੀ। ਇਹ ਤੁਹਾਡੀ ਆਪਣੇ ਤੇ ਜਦੋਂ ਉਸ ਨਾਲ ਗੱਲਬਾਤ ਕਰਨੀ ਆ, ਨਾਲ ਅਰਦਾਸ ਕਰਨੀ, ਮੇਰੇ ਰੱਬ ਜੀ ਰਹਿਮਤ ਕਰ, ਮੈਨੂੰ ਇਸ ਜਨਮ ਮਰਨ ਦੇ ਚੱਕਰਾਂ ਦੇ ਗੇੜਾਂ 'ਚ ਤੂੰ ਬਾਹਰ ਕੱਢ ਦੇ, ਠੀਕ ਹੈ ਜੀ। ਇਹ ਸੀ ਜੀ ਇੱਕ ਹੁਕਮੀ ਬਖਸ਼ੀਸ਼, ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਪਵਾਈਐ। ਅੱਜ ਲਈ ਇੰਨਾ ਹੀ ਜੀ। Waheguru Ji Ka Khalsa, Waheguru Ji Ki Fateh ਜੀ।